ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਅਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਇਹ ਵੀਡੀਓ ਲੈ ਕੇ ਆਇਆ ਮੋਰਨੀ ਮੋਰਨੀ ਪਰਨੇ ਦੀ, ਜਿਹੜਾ ਕਿ ਇਹ ਪਰਨਾ ਹਨਾ, ਇਹ ਆਪਾਂ ਪੱਗ ਵਾਂਗ ਬੰਨਾਂਗੇ ਜੀ। ਜਿਹੜੀ ਇਸ ਪਰਨੇ ਦੀ ਲੈਂਥ ਆ ਉਹ ਆ ਚਾਰ ਮੀਟਰ ਆ, ਜਿਹੜਾ ਕੱਪੜਾ ਜਿਹੜਾ ਆਪਾਂ ਫੁੱਲ ਵਰਤਿਆ, ਜਿਹੜਾ ਕਿ ਆਪਾਂ ਨੇ ਪਹਿਲਾਂ ਲੜ ਨੂੰ ਸਿਰ ਦੇ ਸੈਂਟਰ 'ਚ ਲਿਆ ਕੇ ਜਿਹੜਾ ਪਹਿਲਾਂ ਇਸ ਲੜ ਦੇ ਨਾਲ ਸਿਰ ਕਵਰ ਕਰ ਲਵਾਂਗੇ। ਇਸ ਲੜ ਨੂੰ ਖੋਲ੍ਹ ਕੇ ਫਰੰਟ ਦੇ ਉੱਤੋਂ ਲਾ ਕੇ ਇਹ ਲੜ ਨੂੰ ਇੱਕ ਵਾਰ ਫੋਲਡ ਕਰਕੇ ਬੈਕ ਤੱਕ ਜਿਹੜਾ ਕਿ ਇਸ ਲੜ ਨੂੰ ਸਾਫ਼ ਕਰਕੇ ਇਸ ਲੜ ਦੇ ਉੱਤੇ ਹੱਥ ਫੇਰ ਕੇ ਜਿਹੜਾ ਕਿ ਚੰਗੀ ਤਰ੍ਹਾਂ ਇਸ ਲੜ ਨੂੰ ਆਪਾਂ ਸਾਫ਼ ਕਰਕੇ ਲਗਾ ਦੇਵਾਂਗੇ। ਤੇ ਜਿਹੜੇ ਵੀਰਾਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੇ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ YouTube channel ਨੂੰ ਸਬਸਕ੍ਰਾਈਬ ਤੇ Facebook page ਨੂੰ ਫੋਲੋ ਜ਼ਰੂਰ ਕਰਨ। ਇਸ ਲੜ ਨੂੰ ਹੁਣ ਚੰਗੀ ਤਰ੍ਹਾਂ ਸੈੱਟ ਕਰਕੇ ਤੇ ਬੈਕ ਤੱਕ ਲੜ ਨੂੰ ਸਾਫ਼ ਕਰਕੇ ਜਿਹੜਾ ਆਪਾਂ ਇਸ ਲੜ ਨੂੰ ਲਗਾ ਦੇਵਾਂਗੇ ਜੀ। ਇਸ ਲੜ ਦੇ ਵਿੱਚ ਬਾਜ ਫੇਰ ਕੇ ਇਸ ਲੜ ਨੂੰ ਸਾਫ਼ ਕਰ ਲਵਾਂਗੇ ਹਲਕਾ ਜਿਹਾ। ਉਸ ਤੋਂ ਬਾਅਦ ਇੱਕ ਵਾਰ ਫਿਰ ਤੋਂ ਲੜ ਨੂੰ ਫੋਲਡ ਕਰਕੇ ਬੈਕ ਤੱਕ ਇਸ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਲਗਾ ਦੇਵਾਂਗੇ। ਤੇ ਹੁਣ ਜਿਹੜਾ ਕਿ ਆਪਾਂ ਇਸ ਤੋਂ ਅਗਲਾ ਲੜ ਲਗਾਵਾਂਗੇ, ਉਸ ਲੜ ਨੂੰ ਬੈਕ ਤੋਂ ਪਿੰਚ ਕਰਾਂਗੇ ਜੀ। ਪੂਣੀ ਦਾ ਖੁੱਲ੍ਹਦਾ ਪਾਸਾ ਜਿਹੜਾ ਇਸ ਦਾ ਥੱਲੇ ਰੱਖ ਲਵਾਂਗੇ ਤੇ ਬੰਦ ਪਾਸਾ ਉਹਦਾ ਥੱਲੇ ਉੱਤੇ ਰੱਖ ਲਵਾਂਗੇ। ਫਿਰ ਉਸ ਤੋਂ ਬਾਅਦ ਫਰੰਟ ਦੇ ਉੱਤੇ ਲੜ ਨੂੰ ਇੱਕ ਵਾਰ ਫੋਲਡ ਕਰਕੇ ਡਬਲ ਜਿਹੜਾ ਡਬਲ ਜਿਹੜਾ ਆਪਾਂ ਦੋਨਾਂ ਸਾਈਡਾਂ ਤੋਂ ਫੋਲਡ ਕਰਾਂਗੇ। ਇਸ ਪੱਗ ਦੇ ਜਿਹੜੇ ਪਰਨੇ ਦੀ ਆਪਣੀ ਨੋਕ ਹੈ, ਨੋਕ ਆਪਾਂ ਤਿੱਖੀ ਰੱਖਾਂਗੇ ਜੀ। ਹੁਣ ਆਪਾਂ ਇਸ ਲੜ ਇਸ ਲੜ ਦੇ ਵਿੱਚ ਬਾਜ ਫੇਰ ਕੇ ਇਸ ਲੜ ਨੂੰ ਜਿਹੜਾ ਕਿ ਬੈਕ ਤੱਕ ਸਾਫ਼ ਕਰ ਲਵਾਂਗੇ। ਬੈਕ ਤੱਕ ਸਾਫ਼ ਕਰਨ ਤੋਂ ਬਾਅਦ ਜਿਹੜਾ ਕਿ ਆਪਾਂ ਇਸ ਲੜ ਨੂੰ ਲਗਾ ਦੇਵਾਂਗੇ ਜੀ। ਤੇ ਹੁਣ ਜਿਹੜਾ ਕਿ ਆਪਾਂ ਇਸ ਤੋਂ ਅਗਲਾ ਲੜ ਲਗਾਵਾਂਗੇ, ਉਸ ਲੜ ਨੂੰ ਆਪਾਂ ਬੈਕ ਤੋਂ ਪਿੰਚ ਕਰਾਂਗੇ ਤੇ ਪੂਣੀ ਦਾ ਖੁੱਲ੍ਹਦਾ ਪਾਸਾ ਜਿਹੜਾ ਕਿ ਉਹ ਆਪਾਂ ਉੱਤੇ ਰੱਖ ਲਵਾਂਗੇ। ਫਿਰ ਉਸ ਤੋਂ ਬਾਅਦ ਲੜ ਨੂੰ ਉੱਤੋਂ ਚੰਗੀ ਤਰ੍ਹਾਂ ਜਿਹੜਾ ਕਿ ਆਪਾਂ ਫੋਲਡ ਕਰਾਂਗੇ। ਫੋਲਡ ਕਰਨ ਤੋਂ ਬਾਅਦ ਫਰੰਟ ਦੇ ਉੱਤੇ ਲੜ ਨੂੰ ਹਲਕਾ ਜਿਹਾ ਖਿੱਚ ਲਵਾਂਗੇ। ਲੜ ਨੂੰ ਹਲਕਾ ਜਿਹਾ ਖਿੱਚਣ ਤੋਂ ਬਾਅਦ ਆਪਾਂ ਫਰੰਟ ਦੇ ਉੱਤੇ ਡਬਲ ਫੋਲਡ ਕਰ ਇੱਕ ਵਾਰ ਫੋਲਡ ਕਰਕੇ ਲੜ ਨੂੰ ਹਲਕਾ ਜਿਹਾ ਖਿੱਚ ਕੇ ਆਪਾਂ ਦੋਨਾਂ ਸਾਈਡਾਂ ਤੋਂ ਜਿਹੜਾ ਉੱਤੋਂ ਦੇ ਥੱਲੇ ਦੋਨਾਂ ਸਾਈਡ ਤੋਂ ਫੋਲਡ ਕਰ ਦੇਵਾਂਗੇ ਲੜ ਨੂੰ। ਤੇ ਉੱਤੋਂ ਇੱਕ ਸਾਈਡ ਤੋਂ ਜਿਹੜਾ ਲੜ ਨੂੰ ਹਲਕਾ ਜਿਹਾ ਖੋਲ੍ਹ ਕੇ ਜਿਹੜਾ ਇਸ ਦੇ ਉੱਤੇ ਪੇਚ ਬਣਾ ਲਵਾਂਗੇ। ਜਿਹੜੇ ਇਸ ਪਰਨੇ ਦੇ ਉੱਤੇ ਦੋਨੇ ਸਾਈਡਾਂ ਤੇ ਜਿਹੜੇ ਆਪਾਂ ਪੇਚ ਹੋਣਗੇ, ਦੋਨੇ ਸਾਈਡਾਂ ਦੇ ਉੱਤੇ ਪੇਚ ਬਣਾਵਾਂਗੇ ਜੀ। ਇਸ ਦੀ ਜਿਹੜੀ ਸ਼ੇਪ ਹੋਊਗੀ, ਸ਼ੇਪ ਆਪਣੀ ਜਿਹੜੀ ਗੋਲਾਈ ਦੇ ਵਿੱਚ ਰੱਖਾਂਗੇ, ਨੋਕ ਆਪਾਂ ਤਿੱਖੀ ਕਰ ਲਵਾਂਗੇ ਜੀ। ਤੇ ਹੁਣ ਜਿਹੜਾ ਕਿ ਆਪਾਂ ਇਸ ਤੋਂ ਅਗਲਾ ਲੜ ਲਗਾਵਾਂਗੇ, ਉਸ ਲੜ ਨੂੰ ਆਪਾਂ ਬੈਕ ਤੋਂ ਪਿੰਚ ਕਰਾਂਗੇ ਜੀ। ਤੇ ਪੂਣੇ ਦਾ ਖੁੱਲ੍ਹਦਾ ਪਾਸਾ ਜਿਹੜਾ ਕਿ ਉਹ ਆਪਾਂ ਥੱਲੇ ਰੱਖਾਂਗੇ ਤੇ ਬੰਦ ਪਾਸਾ ਉਹ ਆਪਾਂ ਉੱਤੇ ਰੱਖ ਲਵਾਂਗੇ। ਫਿਰ ਉਸ ਤੋਂ ਬਾਅਦ ਲੜ ਨੂੰ ਜਿਹੜਾ ਕਿ ਚੰਗੀ ਤਰ੍ਹਾਂ ਜਿਹੜਾ ਕਿ ਇਸ ਲੜ ਨੂੰ ਹਲਕਾ ਅੱਖ ਦਾ ਖੋਲ੍ਹ ਲਵਾਂਗੇ। ਅੱਖ ਦਾ ਖੋਲ੍ਹਣ ਤੋਂ ਬਾਅਦ ਲੜ ਨੂੰ ਜਿਹੜਾ ਕਿ ਚੰਗੀ ਤਰ੍ਹਾਂ ਉੱਤੋਂ ਫੋਲਡ ਕਰਾਂਗੇ। ਫਰੰਟ ਦੇ ਉੱਤੋਂ ਲੜ ਨੂੰ ਡਬਲ ਫੋਲਡ ਕਰਾਂਗੇ ਜੀ, ਹਲਕਾ ਲੜ ਨੂੰ ਖਿੱਚ ਕੇ ਤੇ ਲੜ ਨੂੰ ਉੱਤੋਂ ਇੱਕ ਵਾਰ ਫੋਲਡ ਕਰਕੇ ਫਿਰ ਉਸ ਤੋਂ ਬਾਅਦ ਆਪਾਂ ਦੋਨਾਂ ਲੜਾਂ ਨੂੰ ਉੱਤੋਂ ਥੱਲੇ ਦੋਨਾਂ ਦੋਨਾਂ ਸਾਈਡਾਂ ਤੋਂ ਜਿਹੜਾ ਫੋਲਡ ਕਰਕੇ ਲੜ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਬੈਕ ਤੱਕ ਇਸ ਲੜ ਨੂੰ ਸਾਫ਼ ਕਰਕੇ ਲਗਾ ਦੇਵਾਂਗੇ। ਇਸ ਲੜ ਨੂੰ ਸਾਫ਼ ਕਰਨ ਤੋਂ ਬਾਅਦ ਜਿਹੜਾ ਕਿ ਆਪਾਂ ਇਸ ਲੜ ਨੂੰ ਲਗਾ ਦੇਵਾਂਗੇ ਜੀ। ਹੁਣ ਆਪਾਂ ਇਹਨਾਂ ਲੜਾਂ ਦੇ ਵਿੱਚ ਬਾਜ ਫੇਰ ਕੇ ਇਹਨਾਂ ਲੜਾਂ ਨੂੰ ਜਿਹੜਾ ਕਿ ਸਾਫ਼ ਕਰ ਲਵਾਂਗੇ। ਜਿਹੜਾ ਕਿ ਆਪਣੇ ਇਹਨਾਂ ਲੜਾਂ ਦਾ ਫਾਸਲਾ ਉਹ ਆਪਾਂ ਨੇ ਸੇਮ ਰੱਖਣਾ, ਕਿਸੇ ਵੀ ਲੜ ਦਾ ਜਿਹੜਾ ਆਪਣਾ ਫਾਸਲਾ ਵੱਧ ਘੱਟ ਨਹੀਂ ਰੱਖਾਂਗੇ ਜੀ।
ਤੇ ਹੁਣ ਜਿਹੜਾ ਕਿ ਆਪਾਂ ਇਸ ਤੋਂ ਅਗਲਾ ਲੜ ਲਗਾਵਾਂਗੇ, ਉਸ ਲੜ ਨੂੰ ਬੈਕ ਤੋਂ ਪਿੰਚ ਕਰਾਂਗੇ ਜੀ ਤੇ ਪੂਣੀ ਦਾ ਖੁੱਲ੍ਹਦਾ ਪਾਸਾ ਜਿਹੜਾ ਕਿ ਉਹ ਥੱਲੇ ਰੱਖਾਂਗੇ ਤੇ ਬੰਦ ਪਾਸਾ ਉੱਤੇ ਰੱਖ ਲਵਾਂਗੇ। ਫਿਰ ਉਸ ਤੋਂ ਬਾਅਦ ਲੜ ਨੂੰ ਉੱਤੋਂ ਚੰਗੀ ਤਰ੍ਹਾਂ ਫੋਲਡ ਕਰਾਂਗੇ। ਫਰੰਟ ਦੇ ਉੱਤੇ ਲੜ ਨੂੰ ਇੱਕ ਵਾਰ ਫੋਲਡ ਕਰਕੇ ਲੜ ਨੂੰ ਹਲਕਾ ਜਿਹਾ ਖਿੱਚ ਲਵਾਂਗੇ। ਖਿੱਚਣ ਤੋਂ ਬਾਅਦ ਉਸ ਤੋਂ ਬਾਅਦ ਦੋਨਾਂ ਸਾਈਡ ਤੋਂ ਲੜ ਨੂੰ ਫੋਲਡ ਕਰਕੇ ਜਿਹੜਾ ਕਿ ਇਸ ਲੜ ਨੂੰ ਬੈਕ ਤੱਕ ਚੰਗੀ ਤਰ੍ਹਾਂ ਜਿਹੜਾ ਸਾਫ਼ ਕਰਾਂਗੇ। ਬੈਕ ਤੱਕ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਨ ਤੋਂ ਬਾਅਦ ਜਿਹੜਾ ਕਿ ਆਪਾਂ ਇਸ ਲੜ ਨੂੰ ਲਗਾ ਦੇਵਾਂਗੇ ਜੀ। ਤੇ ਹੁਣ ਇਸ ਲੜ ਦੇ ਵਿੱਚ ਵੀ ਜਿਹੜਾ ਆਪਾਂ ਬਾਜ ਫੇਰ ਕੇ ਇਸ ਲੜ ਨੂੰ ਜਿਹੜਾ ਕਿ ਸਾਫ਼ ਕਰ ਲਵਾਂਗੇ। ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਆਪਾਂ ਬਾਜ ਫੇਰ ਕੇ ਇਸ ਲੜ ਨੂੰ ਪ੍ਰੋਪਰ ਜਿਹੜਾ ਕਿ ਸਾਫ਼ ਕਰ ਲਵਾਂਗੇ ਜੀ। ਆਪਣੀ ਜਿਹੜੀ ਪੱਗ ਤੋਂ ਆਪਣੀ ਜਿਹੜੀ ਪੱਗ ਦੀ ਸ਼ੇਪ ਆ ਉੱਤੋਂ ਜਿਹੜੀ ਆਪਾਂ ਗੋਲਾਈ ਦੇ ਵਿੱਚ ਰੱਖਾਂਗੇ, ਉੱਤੋਂ ਵੀ ਜਿਹੜੀ ਆਪਣੀ ਪੱਗ ਦੀ ਸ਼ੇਪ ਆ ਆਪਾਂ ਗੋਲਾਈ ਦੇ ਵਿੱਚ ਕਰੀ ਜਾਵਾਂਗੇ। ਤੇ ਹੁਣ ਜਿਹੜਾ ਕਿ ਆਪਾਂ ਕਲਗੀ ਲੜ ਲਗਾਵਾਂਗੇ, ਕਲਗੀ ਲੜ ਲਈ ਜਿਹੜਾ ਕਿ ਆਪਾਂ ਪੱਗ ਪੈਨ ਨੂੰ ਲਗਾਵਾਂਗੇ, ਜਿੱਥੋਂ ਆਪਾਂ ਨੇ ਛੇ ਪੰਜਵਾਂ ਲੜ ਜਿਹੜਾ ਫੋਲਡ ਕੀਤਾ ਸੀਗਾ, ਪੰਜਵੇਂ ਲੜ ਦੇ ਉੱਪਰ ਰੱਖ ਕੇ ਜਿਹੜਾ ਕਿ ਪੱਗ ਪੈਨ ਨੂੰ ਲਗਾ ਦੇਵਾਂਗੇ। ਪੱਗ ਪੈਨ ਲਗਾਉਣ ਤੋਂ ਬਾਅਦ ਜਿਹੜਾ ਹੁਣ ਕਲਗੀ ਲੜ ਲਗਾਵਾਂਗੇ, ਕਲਗੀ ਲੜ ਦੀ ਪੂਣੀ ਨੂੰ ਖੋਲ੍ਹ ਲਵਾਂਗੇ। ਉਸ ਦਾ ਉਤਲਾ ਪੱਲਾ ਜਿਹੜਾ ਕਿ ਆਪਾਂ ਥੱਲੇ ਨੂੰ ਫੋਲਡ ਕਰਾਂਗੇ, ਥੱਲੜਾ ਪੱਲਾ ਜਿਹੜਾ ਕਿ ਆਪਾਂ ਉੱਤੇ ਨੂੰ ਫੋਲਡ ਕਰ ਦੇਵਾਂਗੇ। ਤੇ ਫਿਰ ਉਸ ਤੋਂ ਬਾਅਦ ਇਸ ਲੜ ਨੂੰ ਉੱਤੋਂ ਚੰਗੀ ਤਰ੍ਹਾਂ ਇਸ ਲੜ ਨੂੰ ਜਿਹੜਾ ਕਿ ਸਾਫ਼ ਕਰਾਂਗੇ। ਇਸ ਲੜ ਦੇ ਵਿੱਚ ਜਿੰਨੇ ਵੀ ਆਪਣੇ ਵਾਲ ਹੋਣਗੇ, ਉਹਨਾਂ ਵਾਲਾਂ ਨੂੰ ਆਪਾਂ ਅੰਦਰ ਨੂੰ ਫੋਲਡ ਕਰ ਦੇਵਾਂਗੇ। ਬੈਕ ਤੱਕ ਲੜ ਨੂੰ ਸਾਫ਼ ਕਰਨ ਤੋਂ ਬਾਅਦ ਜਿਹੜਾ ਕਿ ਇਸ ਦੇ ਉੱਤੇ ਆਪਾਂ ਬਾਜ ਫੇਰ ਕੇ ਇਸ ਦੇ ਵਿੱਚ ਜਿੰਨੇ ਆਪਣੇ ਵਾਲ ਹੋਣਗੇ, ਸਾਰੇ ਵਾਲਾਂ ਨੂੰ ਆਪਾਂ ਕੱਢ ਦੇਵਾਂਗੇ ਜੀ। ਬੈਕ ਤੱਕ ਲੜ ਨੂੰ ਸਾਫ਼ ਕਰਨ ਤੋਂ ਬਾਅਦ ਜਿਹੜਾ ਕਿ ਆਪਾਂ ਨੇ ਪੱਗ ਪੈਨ ਲਗਾਇਆ ਸੀਗਾ, ਲੜ ਨੂੰ ਆਪਾਂ ਪੱਗ ਪੈਨ ਥੱਲੇ 'ਚ ਹੀ ਲਿਆਵਾਂਗੇ। ਪੱਗ ਪੈਨ ਥੱਲੇ 'ਚ ਲਿਆਉਣ ਤੋਂ ਬਾਅਦ ਸੱਜੇ ਪਾਸੇ ਵੱਲ ਜਿਹੜਾ ਘੁਮਾ ਕੇ ਜਿਹੜਾ ਆਪਾਂ ਪੰਜਵਾਂ ਲੜ ਲਗਾਇਆ ਸੀਗਾ, ਪੰਜਵੇਂ ਲੜ ਥੱਲੇ ਇਸ ਲੜ ਨੂੰ ਆਪਾਂ ਦੱਬ ਦੇਵਾਂਗੇ। ਹੁਣ ਆਪਣਾ ਪਰਨਾ ਫਰੰਟ ਦੇ ਉੱਤੋਂ ਕੰਪਲੀਟ ਹੋ ਚੁੱਕਿਆ। ਹੁਣ ਜਿਹੜਾ ਕਿ ਆਪਣਾ ਲੜ ਬੈਕ ਵਾਲਾ ਲੜ ਲਾਉਣਾ ਰਹਿ ਚੁੱਕਿਆ ਜੀ। ਹੁਣ ਇਸ ਪਰਨੇ ਦੀ ਆਪਾਂ ਚੰਗੀ ਤਰ੍ਹਾਂ ਜਿਹੜੀ ਸੈਟਿੰਗ ਹੋਊਗੀ ਆਪਾਂ ਕਰ ਲਵਾਂਗੇ। ਹੁਣ ਸਾਰੇ ਪੇਚਾਂ ਦੇ ਵਿੱਚ ਬਾਜ ਫੇਰ ਕੇ ਸਾਰੇ ਪੇਚਾਂ ਦਾ ਜਿਹੜਾ ਆਪਣਾ ਫਾਸਲਾ ਉਹ ਆਪਾਂ ਸੇਮ ਕਰ ਲਵਾਂਗੇ ਜੀ। ਤੇ ਜਿਹੜੇ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਅਤੇ Facebook page ਨੂੰ ਫੋਲੋ ਜ਼ਰੂਰ ਕਰਨ। ਤੇ ਉਹ ਜਿਹੜਾ ਕਿ ਪਿਛਲਾ ਲੜ ਆ, ਪਿਛਲਾ ਲੜ ਦੋਨਾਂ ਸਾਈਡ ਤੋਂ ਫੋਲਡ ਕਰਕੇ ਆਪਾਂ ਉਸ ਲੜ ਨੂੰ ਬੈਕ ਤੇ ਦੱਬ ਦੇਵਾਂਗੇ ਜੀ। ਤੇ ਜਿਹੜਾ ਆਪਣਾ ਪਰਨਾ ਕੰਪਲੀਟ ਹੋ ਚੁੱਕਾ ਇਸ ਪਰਨ ਆਪਾਂ ਜਿਹੜੀ ਬਾਕੀ ਦੀ ਸੈਟਿੰਗ ਹੋਊਗੀ ਆਪਾਂ ਕਰ ਲਵਾਂਗੇ ਜੀ। ਚੰਗੀ ਤਰ੍ਹਾਂ ਸਾਰੇ ਲੜਾਂ ਦਾ ਜਿਹੜਾ ਆਪਣਾ ਫਾਸਲਾ ਉਹ ਵੀ ਜਿਹੜਾ ਕਿ ਆਪਾਂ ਸੈੱਟ ਕਰ ਲਵਾਂਗੇ। ਤੇ ਜਿਹੜੇ ਵੀਰਾਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।